ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਅੱਜ ਬਹੁਤ ਹੀ ਮਸ਼ਹੂਰ ਕਹਾਣੀਕਾਰ AMRITA PRITAM ਦੀ ਕਹਾਣੀ ਵੀਰਵਾਰ ਦਾ ਵਰਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਅੱਜ ਵੀਰਵਾਰ ਦਾ ਵਰਤ ਸੀ, ਇਸ ਲਈ ਪੂਜਾ ਨੇ ਅੱਜ ਕੰਮ ਤੇ ਨਹੀਂ ਜਾਣਾ ਸੀ। ਬੱਚੇ ਦੇ ਜਾਗਣ ਦੀ ਆਵਾਜ਼ ਨਾਲ ਪੂਜਾ ਹੁਲਸ ਕੇ ਮੰਜੀ ਤੋਂ ਉੱਠੀ ਤੇ ਉਹਨੇ ਬੱਚੇ ਨੂੰ ਪੰਘੂੜੇ ਵਿੱਚੋਂ ਚੁੱਕ ਕੇ ਆਪਣੀ ਅਲਸਾਈ ਹੋਈ ਛਾਤੀ ਨਾਲ ਲਾ ਲਿਆ। ਮਨੂ ਦੇਵਤਾ, ਅੱਜ ਨਹੀਂ ਰੋਣਾ। ਅੱਜ ਅਸੀਂ ਦੋਵੇਂ ਸਾਰਾ ਦਿਨ ਬਹੁਤ ਗੱਲਾਂ ਕਰਾਂਗੇ। ਸਾਰਾ ਦਿਨ। ਇਹ ਸਾਰਾ ਦਿਨ ਪੂਜਾ ਨੂੰ ਹਫ਼ਤੇ ਵਿੱਚ ਇੱਕ ਵਾਰੀ ਨਸੀਬ ਹੁੰਦਾ ਸੀ। ਇਸੇ ਦਿਨ ਉਹ ਮਨੂ ਨੂੰ ਆਪਣੇ ਹੱਥੀਂ ਨੁਹਾਉਂਦੀ ਸੀ, ਸਜਾਉਂਦੀ ਸੀ, ਖਿਡਾਉਂਦੀ ਸੀ ਤੇ ਉਹਨੂੰ ਮੋਢੇ ਉੱਤੇ ਚੁੱਕ ਕੇ ਨੇੜੇ-ਤੇੜੇ ਦੇ ਕਿਸੇ ਬਗੀਚੇ ਵਿੱਚ ਵੀ ਲੈ ਜਾਂਦੀ ਸੀ। ਇਹ ਦਿਨ ਆਇਆ ਦਾ ਨਹੀਂ ਸੀ ਹੁੰਦਾ, ਮਾਂ ਦਾ ਦਿਨ ਹੁੰਦਾ ਸੀ। ਅੱਜ ਵੀ ਪੂਜਾ ਨੇ ਆਪਣੇ ਬੱਚੇ ਨੂੰ ਨੁਹਾ ਧੁਆ ਕੇ ਤੇ ਦੁੱਧ ਨਾਲ ਰਜਾ ਕੇ ਜਦੋਂ ਚਾਬੀ ਵਾਲੇ ਖਿਡੌਣੇ ਉਹਦੇ ਸਾਹਮਣੇ ਰੱਖ ਦਿੱਤੇ ਤਾਂ ਬੱਚੇ ਦੀਆਂ ਕਿਲਕਾਰੀਆਂ ਨਾਲ ਉਹਦਾ ਲੂੰ ਲੂੰ ਪੁਲਕ ਗਿਆ। ਇਹ ਚੜ੍ਹਦੇ ਚੇਤਰ ਦੇ ਦਿਨ ਸਨ। ਹਵਾ ਵਿੱਚ ਇੱਕ ਆਪ ਮੁਹਾਰੀ ਮਹਿਕ ਸੀ ਤੇ ਪੂਜਾ ਦੀ ਰੂਹ ਵਿੱਚ ਵੀ ਇੱਕ ਆਪ ਮੁਹਾਰੀ ਮਮਤਾ ਸੀ। ਬੱਚਾ ਖੇਡਦਾ ਖੇਡਦਾ ਥੱਕ ਕੇ ਉਹਦੀਆਂ ਲੱਤਾਂ ਉੱਤੇ ਸਿਰ ਰੱਖਦਾ ਉੰਗਲਾਉਣ ਲੱਗਾ ਤਾਂ ਉਹਨੂੰ ਚੁੱਕ ਕੇ ਝੋਲੀ ਵਿੱਚ ਪਾਉਂਦਿਆਂ ਉਹ ਲੋਰੀਆਂ ਵਰਗੀਆਂ ਗੱਲਾਂ ਕਰਨ ਲੱਗ ਪਈ। ਮੇਰੇ ਮਨੂ ਦੇਵਤਾ ਨੂੰ ਫਿਰ ਨੀਂਦਰ ਆ ਗਈ। ਮੇਰਾ ਨਿੱਕਾ ਜਿਹਾ ਦੇਵਤਾ ਬਸ ਜਰਾ ਕੁ ਭੋਗ ਲਾਇਆ ਤੇ ਫਿਰ ਸੌਂ ਗਿਆ। ਪੂਜਾ ਨੇ ਇੱਕ ਲੋਰ ਵਿੱਚ ਆ ਕੇ ਮਨੂ ਦਾ ਸਿਰ ਵੀ ਚੁੰਮਿਆ, ਅੱਖਾਂ ਵੀ, ਗੱਲ੍ਹਾਂ ਵੀ, ਗਰਦਨ ਵੀ, ਤੇ ਜਦੋਂ ਉਹਨੂੰ ਚੁੱਕ ਕੇ ਮੰਜੀ ਤੇ ਸੁਆਉਣ ਲੱਗੀ ਤਾਂ ਮਨੂ ਕੱਚੀ ਜਿਹੀ ਨੀਂਦਰ ਵਿੱਚੋਂ ਜਾਗਦਾ ਰੋਣ ਲੱਗ ਪਿਆ। ਪੂਜਾ ਨੇ ਉਹਨੂੰ ਚੁੱਕ ਕੇ ਫਿਰ ਮੋਢੇ ਨਾਲ ਲਾ ਲਿਆ ਤੇ ਦੁਲਾਰਨ ਲੱਗ ਪਈ, ਮੈਂ ਕਿਤੇ ਨਹੀਂ ਜਾਵਾਂਗੀ। ਡੇਢ ਕੁ ਵਰ੍ਹੇ ਦੇ ਮਨੂ ਨੂੰ ਅੱਜ ਵੀ ਸ਼ਾਇਦ ਰੋਜ਼ ਵਰਗਾ ਅਹਿਸਾਸ ਹੋਇਆ ਕਿ ਮਾਂ ਜਦੋਂ ਬੜੀ ਵਾਰੀ ਉਹਦੇ ਮੱਥੇ ਨੂੰ ਚੁੰਮਦੀ ਹੈ, ਉਸ ਤੋਂ ਬਾਅਦ ਉਹਨੂੰ ਛੱਡ ਕੇ ਚਲੀ ਜਾਂਦੀ ਹੈ ਤੇ ਮੋਢੇ ਨਾਲ ਘੁੱਟ ਕੇ ਲੱਗੇ ਹੋਏ ਮਨੂ ਨੂੰ ਉਹ ਤਲੀ ਨਾਲ ਦੁਲਾਰਦੀ ਕਹਿਣ ਲੱਗੀ, ਰੋਜ਼ ਤੈਨੂੰ ਛੱਡ ਕੇ ਚਲੀ ਜਾਂਦੀ ਹਾਂ ਨਾ, ਪਤਾ ਹੈ ਕਿੱਥੇ ਜਾਂਦੀ ਹਾਂ? ਮੈਂ ਜੰਗਲ ਵਿੱਚੋਂ ਫੁੱਲ ਤੋੜਨ ਨਹੀਂ ਜਾਵਾਂਗੀ ਤਾਂ ਆਪਣੇ ਦੇਵਤਾ ਦੀ ਪੂਜਾ ਕਿਸ ਤਰ੍ਹਾਂ ਕਰਾਂਗੀ? ਤੇ ਪੂਜਾ ਦੇ ਮੱਥੇ ਵਿੱਚ ਤਰਾਟ ਵਰਗਾ ਉਹ ਦਿਨ ਘੁੰਮ ਗਿਆ ਜਦੋਂ ਇੱਕ ਗੈਸਟ ਹਾਊਸ ਦੀ ਮਾਲਕਣ ਮੈਡਮ ਡੀ ਨੇ ਉਹਨੂੰ ਆਖਿਆ ਸੀ, ਮਿਸਿਜ਼ ਨਾਥ, ਇੱਥੇ ਲੜਕੀ ਦਾ ਅਸਲੀ ਨਾਂ ਕਿਸੇ ਨੂੰ ਨਹੀਂ ਦੱਸਿਆ ਜਾਂਦਾ, ਇਸ ਲਈ ਤੈਨੂੰ ਜਿਹੜਾ ਵੀ ਨਾਂ ਪਸੰਦ ਹੈ ਰੱਖ ਲੈ। ਤੇ ਉਸ ਦਿਨ ਉਹਦੇ ਮੂੰਹੋਂ ਨਿਕਲਿਆ ਸੀ, ਮੇਰਾ ਨਾਂ ਪੂਜਾ ਹੋਵੇਗਾ।
ਗੈਸਟ ਹਾਊਸ ਵਾਲੀ ਮੈਡਮ ਡੀ ਹੱਸ ਪਈ ਸੀ। "ਹਾਂ, ਪੂਜਾ ਠੀਕ ਹੈ, ਪਰ ਕਿਸ ਮੰਦਰ ਦੀ ਪੂਜਾ?" ਤੇ ਉਹਨੇ ਆਖਿਆ ਸੀ, "ਪੇਟ ਦੇ ਮੰਦਰ ਦੀ।" ਮਾਂ ਦੇ ਗਲ ਨਾਲ ਲੱਗੀਆਂ ਬਾਹਾਂ ਨੇ ਜਦੋਂ ਬੱਚੇ ਦੀਆਂ ਅੱਖਾਂ ਵਿੱਚ ਇਤਮੀਨਾਨ ਦੀ ਨੀਂਦਰ ਭਰ ਦਿੱਤੀ, ਤਾਂ ਪੂਜਾ ਨੇ ਉਹਨੂੰ ਮੰਜੀ ਉੱਤੇ ਲਟਾਂਦਿਆਂ ਪੈਰਾਂ ਭਾਰ ਮੰਜੀ ਦੇ ਕੋਲ ਬਹਿ ਕੇ ਆਪਣਾ ਸਿਰ ਉਹਦੀ ਛਾਤੀ ਦੇ ਕੋਲ ਬਾਹਰ ਮੰਜੀ ਦੀ ਬਾਹੀ ਉੱਤੇ ਰੱਖ ਦਿੱਤਾ। ਆਖਿਆ, "ਤੈਨੂੰ ਪਤਾ ਹੈ ਮੈਂ ਉਸ ਦਿਨ ਆਪਣੇ ਪੇਟ ਨੂੰ ਮੰਦਰ ਕਿਉਂ ਆਖਿਆ ਸੀ? ਜਿਸ ਮਿੱਟੀ ਵਿੱਚੋਂ ਕਿਸੇ ਦੇਵਤਾ ਦੀ ਮੂਰਤ ਲੱਭ ਜਾਏ, ਉੱਥੇ ਮੰਦਰ ਬਣ ਜਾਂਦਾ ਹੈ। ਤੂੰ ਮਨੂ ਦੇਵਤਾ ਮਿਲ ਗਿਆ ਤਾਂ ਮੇਰਾ ਪੇਟ ਮੰਦਰ ਬਣ ਗਿਆ।" ਤੇ ਮੂਰਤੀ ਨੂੰ ਅਰਘ ਦੇਣ ਵਾਲੇ ਪਾਣੀ ਵਾਂਗ ਪੂਜਾ ਦੀ ਅੱਖਾਂ ਵਿੱਚ ਪਾਣੀ ਆ ਗਿਆ। "ਮੈਂ ਤੇਰੇ ਲਈ ਫੁੱਲ ਚੁਣਨ ਵਾਸਤੇ ਜੰਗਲ ਵਿੱਚ ਜਾਂਦੀ ਹਾਂ ਮਨੂ। ਬਹੁਤ ਵੱਡਾ ਜੰਗਲ ਹੈ, ਬਹੁਤ ਭਿਆਨਕ, ਚੀਤਿਆਂ ਨਾਲ ਭਰਿਆ ਹੋਇਆ, ਬਘਿਆੜਾਂ ਨਾਲ ਭਰਿਆ ਹੋਇਆ, ਸੱਪਾਂ ਨਾਲ ਭਰਿਆ ਹੋਇਆ।" ਤੇ ਪੂਜਾ ਦੇ ਪਿੰਡੇ ਵਿੱਚ ਉੱਠਦੀ ਕੰਬਣੀ ਉਹਦੀ ਉਸ ਤਲੀ ਵਿੱਚ ਆ ਗਈ ਜੋ ਮਨੂ ਦੀ ਪਿੱਠ ਉੱਤੇ ਪਈ ਹੋਈ ਸੀ, ਤੇ ਹੁਣ ਉਹ ਕੰਬਣੀ ਸ਼ਾਇਦ ਤਲੀ ਵਿੱਚੋਂ ਲੰਘ ਕੇ ਮਨੂ ਦੀ ਪਿੱਠ ਵਿੱਚ ਵੀ ਉਤਰ ਰਹੀ ਸੀ। ਉਹਨੂੰ ਖਿਆਲ ਆਇਆ, ਮਨੂ ਜਦੋਂ ਵੱਡਾ ਹੋ ਜਾਏਗਾ, ਜੰਗਲ ਦੇ ਅਰਥ ਬਣ ਜਾਣਗੇ ਤੇ ਮਾਂ ਨੂੰ ਬਹੁਤ ਨਫ਼ਰਤ ਕਰੇਗਾ, ਤਾਂ ਸ਼ਾਇਦ ਉਹਦੇ ਅਚੇਤ ਮਨ ਵਿੱਚੋਂ ਅੱਜ ਦਾ ਦਿਨ ਵੀ ਜਾਗੇਗਾ ਤੇ ਉਹਨੂੰ ਦੱਸੇਗਾ ਕਿ ਉਹਦੀ ਮਾਂ ਕਿਸ ਤਰ੍ਹਾਂ ਉਹਨੂੰ ਜੰਗਲ ਦੀ ਕਹਾਣੀ ਸੁਣਾਉਂਦੀ ਹੁੰਦੀ ਸੀ, ਜੰਗਲ ਦੇ ਚੀਤਿਆਂ ਦੀ, ਜੰਗਲ ਦੇ ਬਘਿਆੜਾਂ ਦੀ ਤੇ ਜੰਗਲ ਦੇ ਸੱਪਾਂ ਦੀ, ਤੇ ਸ਼ਾਇਦ ਉਹਨੂੰ ਮਾਂ ਦੀ ਕੁਝ ਪਹਿਚਾਣ ਆਵੇਗੀ। ਪੂਜਾ ਨੇ ਚੈਨ ਦਾ ਤੇ ਬੇਚੈਨੀ ਦਾ ਇੱਕ ਰਲਵਾਂ ਸਾਹ ਲਿਆ। ਉਹਨੂੰ ਜਾਪਿਆ, ਉਹਨੇ ਦਰਦ ਦੀ ਇੱਕ ਕਣੀ ਆਪਣੇ ਪੁੱਤਰ ਦੇ ਅਚੇਤ ਮਨ ਵਿੱਚ ਜਿਵੇਂ ਰਾਖਵੀਂ ਰੱਖ ਦਿੱਤੀ ਹੈ। ਪੂਜਾ ਨੇ ਉੱਠ ਕੇ ਆਪਣੇ ਲਈ ਚਾਹ ਦਾ ਇੱਕ ਪਿਆਲਾ ਬਣਾਇਆ ਤੇ ਕਮਰੇ ਵਿੱਚ ਮੁੜਦੀ ਕਮਰੇ ਦੀਆਂ ਕੰਧਾਂ ਨੂੰ ਇਸ ਤਰ੍ਹਾਂ ਵੇਖਣ ਲੱਗ ਪਈ, ਜਿਵੇਂ ਉਹਦੇ ਤੇ ਉਹਦੇ ਬੱਚੇ ਦੇ ਦੁਆਲੇ ਬਣੀਆਂ ਹੋਈਆਂ ਉਹ ਕਿਸੇ ਦੀਆਂ ਬੜੀਆਂ ਹੀ ਪਿਆਰੀਆਂ ਬਾਹਾਂ ਹੋਣ, ਉਹਨੂੰ ਉਹਦੇ ਵਰਤਮਾਨ ਤੋਂ ਵੀ ਲੁਕਾ ਕੇ ਬੈਠੀਆਂ ਹੋਈਆਂ। ਪੂਜਾ ਨੇ ਇੱਕ ਨਜ਼ਰ ਕਮਰੇ ਦੇ ਉਸ ਬੂਹੇ ਵੱਲ ਵੇਖਿਆ, ਜਿਹਦੇ ਬਾਹਰ ਉਹਦਾ ਵਰਤਮਾਨ ਬੜੀ ਦੂਰ ਤੱਕ ਫੈਲਿਆ ਹੋਇਆ ਸੀ। ਸ਼ਹਿਰ ਦੇ ਕਿੰਨੇ ਹੀ ਗੈਸਟ ਹਾਊਸ, ਐਕਸਪੋਰਟ ਦੇ ਕਿੰਨੇ ਹੀ ਕਾਰਖਾਨੇ, ਏਅਰਲਾਈਨਜ਼ ਦੇ ਕਿੰਨੇ ਹੀ ਦਫ਼ਤਰ ਤੇ ਸਧਾਰਨ ਹੋਟਲਾਂ ਤੋਂ ਲੈ ਕੇ ਫਾਈਵ ਸਟਾਰ ਹੋਟਲਾਂ ਤੱਕ ਦੇ ਕਿੰਨੇ ਹੀ ਕਮਰੇ ਸਨ, ਜਿਨ੍ਹਾਂ ਵਿੱਚ ਉਹਦਾ ਇੱਕ-ਇੱਕ ਟੁਕੜਾ ਵਰਤਮਾਨ ਪਿਆ ਹੋਇਆ ਸੀ। ਪਰ ਅੱਜ ਵੀਰਵਾਰ ਸੀ, ਜਿਹਨੇ ਉਹਦੇ ਤੋਂ ਉਹਦੇ ਵਰਤਮਾਨ ਦੇ ਵਿਚਕਾਰ ਇੱਕ ਬੂਹਾ ਭੀੜਿਆ ਹੋਇਆ ਸੀ।
ਬੰਦ ਬੂਹੇ ਦੀ ਹਿਫਾਜ਼ਤ ਵਿੱਚ ਖਲੋਤੀ ਹੋਈ ਪੂਜਾ ਨੂੰ ਪਹਿਲੀ ਵਾਰ ਇਹ ਖਿਆਲ ਆਇਆ ਕਿ ਉਹਦੇ ਕਸਬ ਵਿੱਚ ਇਸ ਵੀਰਵਾਰ ਨੂੰ ਛੁੱਟੀ ਦਾ ਦਿਨ ਕਿਉਂ ਮੰਨਿਆ ਗਿਆ ਹੈ। ਇਸ ਵੀਰਵਾਰ ਦੀ ਤਹਿ ਵਿੱਚ ਜ਼ਰੂਰ ਕੋਈ ਭੇਤ ਹੋਵੇਗਾ। ਉਹ ਨਹੀਂ ਸੀ ਜਾਣਦੀ, ਇਸ ਲਈ ਖਾਲੀ-ਖਾਲੀ ਜਿਹੀਆਂ ਨਜ਼ਰਾਂ ਨਾਲ ਕਮਰੇ ਦੀਆਂ ਕੰਧਾਂ ਨੂੰ ਵੇਖਣ ਲੱਗ ਪਈ। ਕੰਧਾਂ ਤੋਂ ਪਾਰ ਉਹਨੇ ਜਦੋਂ ਵੀ ਵੇਖਿਆ ਸੀ, ਉਹਨੂੰ ਕਿਧਰੇ ਕੋਈ ਆਪਣਾ ਭਵਿੱਖ ਨਹੀਂ ਸੀ ਦਿਸਿਆ। ਸਿਰਫ ਇਹ ਵਰਤਮਾਨ ਦਿਸਿਆ ਸੀ, ਜੋ ਰੇਗਿਸਤਾਨ ਵਾਂਗ ਸ਼ਹਿਰ ਦੀਆਂ ਬਹੁਤ ਸਾਰੀਆਂ ਇਮਾਰਤਾਂ ਵਿੱਚ ਫੈਲ ਰਿਹਾ ਸੀ। ਤੇ ਪੂਜਾ ਨੇ ਕੰਬ ਕੇ ਸੋਚਿਆ, ਇਹੀ ਰੇਗਿਸਤਾਨ ਆਉਂਦੇ ਦਿਨਾਂ ਵਿੱਚੋਂ ਮਹੀਨਿਆਂ ਵਿੱਚ ਫੈਲਦਾ ਇੱਕ ਦਿਨ ਮਹੀਨਿਆਂ ਤੋਂ ਅੱਗੇ ਆਉਂਦੇ ਵਰ੍ਹਿਆਂ ਵਿੱਚ ਫੈਲ ਜਾਏਗਾ। ਤੇ ਪੂਜਾ ਨੇ ਬੰਦ ਬੂਹੇ ਦਾ ਆਸਰਾ ਲੈ ਕੇ ਵਰਤਮਾਨ ਤੋਂ ਅੱਖਾਂ ਮੋੜ ਲਈਆਂ। ਉਹਦੀਆਂ ਅੱਖਾਂ ਪੈਰਾਂ ਹੇਠਲੇ ਫਰਸ਼ ਵੱਲ ਗਈਆਂ ਤਾਂ ਬੀਤੇ ਹੋਏ ਦਿਨਾਂ ਦੇ ਤਹਿਖਾਨੇ ਵਿੱਚ ਉਤਰ ਗਈਆਂ। ਤਹਿਖਾਨੇ ਵਿੱਚ ਬਹੁਤ ਹਨੇਰਾ ਸੀ। ਬੀਤੀ ਹੋਈ ਜ਼ਿੰਦਗੀ ਦਾ ਪਤਾ ਨਹੀਂ ਕੀ ਕੀ ਕਿੱਥੇ-ਕਿੱਥੇ ਪਿਆ ਹੋਇਆ ਸੀ। ਪੂਜਾ ਨੂੰ ਕੁਝ ਵੀ ਵਿਖਾਈ ਨਹੀਂ ਸੀ ਦੇ ਰਿਹਾ, ਪਰ ਅੱਖਾਂ ਜਦੋਂ ਹਨੇਰੇ ਨਾਲ ਕੁਝ ਵਾਕਫ ਹੋਈਆਂ, ਵੇਖਿਆ ਤਹਿਖਾਨੇ ਦੇ ਖੱਬੇ ਹੱਥ ਦਿਲ ਵਾਲੇ ਪਾਸੇ ਇੱਕ ਕਣ ਜਿਹਾ ਕੁਝ ਚਮਕਦਾ ਪਿਆ ਸੀ। ਪੂਜਾ ਅਹੁਲ ਕੇ ਉਹਦੇ ਕੋਲ ਗਈ। ਪਤਾ ਨਹੀਂ ਇਹ ਧਰਤੀ ਦੀ ਮਿੱਟੀ ਦਾ ਕੋਈ ਕਣ ਸੀ ਕਿ ਆਸਮਾਨ ਤੋਂ ਟੁੱਟੇ ਹੋਏ ਤਾਰੇ ਦਾ ਇੱਕ ਟੁਕੜਾ, ਜੋ ਅਜੇ ਵੀ ਬਲਦਾ ਪਿਆ ਹੋਇਆ ਸੀ। ਪੂਜਾ ਨੇ ਗੋਡਿਆਂ ਦੇ ਭਾਰ ਹੋ ਕੇ ਉਹਨੂੰ ਹੱਥ ਨਾਲ ਛੋਹਿਆ। ਉਹਦੇ ਸਾਰੇ ਪਿੰਡੇ ਵਿੱਚ ਇੱਕ ਗਰਮ ਜਿਹੀ ਲੀਕ ਫਿਰ ਗਈ ਤੇ ਉਹਨੇ ਪਛਾਣਿਆ, ਇਹ ਉਹਦੇ ਇਸ਼ਕ ਦਾ ਜ਼ਰਰਾ ਸੀ, ਜਿਹਦੇ ਵਿੱਚ ਕੋਈ ਅੱਗ ਅਜੇ ਵੀ ਸਲਾਮਤ ਸੀ। ਤੇ ਇਸੇ ਦੀ ਰੋਸ਼ਨੀ ਵਿੱਚ ਨਰਿੰਦਰ ਦਾ ਨਾਂ ਚਮਕਿਆ, ਨਰਿੰਦਰ ਨਾਥ ਚੌਧਰੀ ਦਾ, ਜਿਹਨੂੰ ਉਹਨੇ ਬੇਪਨਾਹ ਇਸ਼ਕ ਕੀਤਾ ਸੀ। ਤੇ ਨਾਲ ਹੀ ਉਹਦਾ ਆਪਣਾ ਨਾਂ ਚਮਕਿਆ, ਗੀਤਾ, ਗੀਤਾ ਸ਼੍ਰੀਵਾਸਤਵ। ਉਹ ਦੋਵੇਂ ਆਪਣੀ ਆਪਣੀ ਜਵਾਨੀ ਦੀ ਪਹਿਲੀ ਪੌੜੀ ਚੜ੍ਹੇ ਸਨ, ਜਦੋਂ ਇੱਕ ਦੂਜੇ ਦੀ ਹੋਂਦ ਨਾਲ ਮੋਹੇ ਗਏ ਸਨ। ਉਸ ਵੇਲੇ ਨਰਿੰਦਰ ਨੇ ਆਪਣੇ ਨਾਂ ਨਾਲੋਂ ਚੌਧਰੀ ਲਫ਼ਜ਼ ਝਾੜ ਦਿੱਤਾ ਸੀ ਤੇ ਗੀਤਾ ਨੇ ਆਪਣੇ ਨਾਂ ਨਾਲੋਂ ਸ਼੍ਰੀਵਾਸਤਵ, ਤੇ ਉਹ ਦੋਵੇਂ ਟੁੱਟੇ ਹੋਏ ਖੰਭਾਂ ਵਾਲੇ ਪੰਛੀਆਂ ਵਾਂਗ ਹੋ ਗਏ ਸਨ। ਚੌਧਰੀ ਤੇ ਸ਼੍ਰੀਵਾਸਤਵ ਦੋਹਾਂ ਲਫ਼ਜ਼ਾਂ ਦੀ ਇੱਕ ਮਜਬੂਰੀ ਸੀ, ਭਾਵੇਂ ਵੱਖੋ ਵੱਖ ਤਰ੍ਹਾਂ ਦੀ। ਚੌਧਰੀ ਲਫ਼ਜ਼ ਕੋਲ ਅਮੀਰੀ ਦਾ ਮਾਣ ਸੀ, ਇਸ ਲਈ ਉਹਦੀ ਮਜਬੂਰੀ ਉਹਦਾ ਇਹ ਭਿਆਨਕ ਗੁੱਸਾ ਸੀ ਜੋ ਨਰਿੰਦਰ ਉੱਤੇ ਵਰ ਪਿਆ ਸੀ, ਤੇ ਸ਼੍ਰੀਵਾਸਤਵ ਕੋਲ ਬਿਮਾਰੀ ਤੇ ਗਰੀਬੀ ਦੀ ਨਿਰਾਸ਼ਤਾ ਸੀ, ਜਿਹਦੀ ਮਜਬੂਰੀ ਗੀਤਾ ਉੱਤੇ ਵਰ ਪਈ ਸੀ, ਤੇ ਦੋਹਾਂ ਨੂੰ ਕਾਲਜ ਦੀ ਪੜ੍ਹਾਈ ਛੱਡਣੀ ਪਈ ਸੀ। ਤੇ ਜਦੋਂ ਦੋਹਾਂ ਨੇ ਇੱਕ ਮੰਦਰ ਵਿੱਚ ਜਾ ਕੇ ਆਪਣਾ ਵਿਆਹ ਕੀਤਾ ਸੀ, ਉਦੋਂ ਚੌਧਰੀ ਤੇ ਸ਼੍ਰੀਵਾਸਤਵ ਦੋਵੇਂ ਲਫ਼ਜ਼ ਉਹਨਾਂ ਦੇ ਨਾਲ ਮੰਦਰ ਵਿੱਚ ਨਹੀਂ ਸਨ ਗਏ, ਤੇ ਮੰਦਰ ਤੋਂ ਪਿਛਾਂਹ ਮੁੜਦੇ ਪੈਰਾਂ ਲਈ ਚੌਧਰੀ ਘਰ ਦਾ ਅਮੀਰ ਬੂਹਾ ਗੁੱਸੇ ਨਾਲ ਭੀੜਿਆ ਗਿਆ ਸੀ ਤੇ ਸ਼੍ਰੀਵਾਸਤਵ ਘਰ ਦਾ ਗਰੀਬੀ ਦੀ ਮਜਬੂਰੀ ਕਾਰਨ। ਫਿਰ ਕਿਸੇ ਰੁਜ਼ਗਾਰ ਦਾ ਕੋਈ ਵੀ ਬੂਹਾ ਨਹੀਂ ਸੀ।
ਜਿਹੜਾ ਉਹਨਾਂ ਨੇ ਖੜਕਾ ਕੇ ਨਹੀਂ ਸੀ ਵੇਖਿਆ, ਸਿਰਫ਼ ਵੇਖਿਆ ਸੀ ਕਿ ਹਰ ਬੂਹੇ ਨਾਲ ਮੱਥਾ ਭੰਨ ਕੇ ਉਹਨਾਂ ਦੋਹਾਂ ਦੇ ਮੱਥਿਆਂ ਉੱਤੇ ਸਖ਼ਤ ਉਦਾਸੀ ਦੇ ਨੀਲ ਪੈ ਗਏ ਸਨ। ਰਾਤਾਂ ਨੂੰ ਉਹ ਬੀਤੇ ਹੋਏ ਦਿਨਾਂ ਵਾਲੇ ਹੋਸਟਲਾਂ ਵਿੱਚ ਜਾ ਕੇ ਕਿਸੇ ਆਪੋ-ਆਪੋ ਵਾਕਫ਼ ਦੇ ਕਮਰੇ ਦੀ ਪਨਾਹ ਮੰਗ ਲੈਂਦੇ ਸਨ ਤੇ ਦਿਨੇ ਉਹਨਾਂ ਦੇ ਪੈਰਾਂ ਲਈ ਸੜਕਾਂ ਖੁੱਲ੍ਹ ਜਾਂਦੀਆਂ ਸਨ। ਉਹੀ ਦਿਨ ਸਨ ਜਦੋਂ ਉਹਨਾਂ ਦੇ ਬੱਚੇ ਦੀ ਆਮਦ ਦੇ ਦਿਨ ਆ ਗਏ ਸਨ। ਗੀਤਾ ਦੀਆਂ ਕਾਲਜ ਦੀਆਂ ਸਹੇਲੀਆਂ ਨੇ ਤੇ ਨਰਿੰਦਰ ਦੇ ਕਾਲਜ ਦੇ ਦੋਸਤਾਂ ਨੇ ਉਹਨਾਂ ਦਿਨਾਂ ਵਿੱਚ ਕੁਝ ਪੈਸੇ ਇਕੱਠੇ ਕੀਤੇ ਸਨ ਤੇ ਦੋਹਾਂ ਨੇ ਜਮਨਾ ਤੋਂ ਪਾਰ ਇੱਕ ਨੀਵੀਂ ਬਸਤੀ ਵਿੱਚ ਕਾਨਿਆਂ ਦੀ ਇੱਕ ਝੁੱਗੀ ਪਾ ਲਈ ਸੀ, ਜਿਹਦੇ ਬਾਹਰ ਇੱਕ ਮੰਜੀ ਵਿਛਾ ਕੇ ਗੀਤਾ ਆਲੂ, ਗੋਭੀ ਤੇ ਟਮਾਟਰ ਵੇਚਣ ਲੱਗ ਪਈ ਸੀ ਤੇ ਨਰਿੰਦਰ ਨੰਗੇ ਪੈਰੀਂ ਸੜਕਾਂ 'ਤੇ ਘੁੰਮਦਾ ਕੋਈ ਕੰਮ ਲੱਭਣ ਲੱਗ ਪਿਆ ਸੀ। ਖੈਰਾਤੀ ਹਸਪਤਾਲ ਵਾਲੇ ਦਿਨ ਹੋਰ ਵੀ ਔਖੇ ਸਨ ਤੇ ਜਦੋਂ ਗੀਤਾ ਆਪਣੇ 7 ਦਿਨਾਂ ਦੇ ਮਨੂ ਨੂੰ ਝੋਲੀ ਵਿੱਚ ਪਾ ਕੇ ਕਾਨਿਆਂ ਦੀ ਝੁੱਗੀ ਵਿੱਚ ਮੁੜੀ ਸੀ, ਬੱਚੇ ਲਈ ਦੁੱਧ ਦਾ ਸਵਾਲ ਵੀ ਝੁੱਗੀ ਵਿੱਚ ਆ ਕੇ ਬਹਿ ਗਿਆ ਸੀ ਤੇ ਕਮੇਟੀ ਦੇ ਨਲਕੇ ਤੋਂ ਪਾਣੀ ਭਰ ਕੇ ਲਿਆਉਣ ਵਾਲਾ ਵਕਤ ਪੂਜਾ ਦੇ ਪੈਰਾਂ ਵੱਲੋਂ ਇੱਕ ਤਰਾਟ ਜਿਹੀ ਉੱਠ ਕੇ ਹੁਣ ਵੀ ਉਹਦੇ ਪੈਰਾਂ ਨੂੰ ਸੁੰਨ ਕਰਦੀ ਉਤਾਂਹ ਉਹਦੀ ਰੀੜ੍ਹ ਦੀ ਹੱਡੀ ਵਿੱਚ ਫੈਲ ਗਈ, ਜਿਸ ਤਰ੍ਹਾਂ ਉਦੋਂ ਫੈਲਦੀ ਹੁੰਦੀ ਸੀ ਜਦੋਂ ਉਹ ਗੀਤਾ ਹੁੰਦੀ ਸੀ। ਤੇ ਉਹਦੇ ਹੱਥ ਵਿੱਚ ਫੜੀ ਹੋਈ ਪਾਣੀ ਦੀ ਬਾਲਟੀ ਦਾ ਭਾਰ ਪਿੱਠ ਵਿੱਚ ਵੀ ਤਰਾਟ ਪਾ ਦਿੰਦਾ ਸੀ ਤੇ ਗਰਭ ਵਾਲੇ ਪੇਟ ਵਿੱਚ ਵੀ। ਪੂਜਾ ਨੇ ਤਹਿਖਾਨੇ ਵਿੱਚ ਪਏ ਹੋਏ ਦਿਨਾਂ ਨੂੰ ਉੱਥੇ ਹੀ ਹੱਥ ਨਾਲ ਛਿਣਕ ਕੇ ਹਨੇਰੇ ਵਿੱਚ ਸੁੱਟ ਦਿੱਤਾ ਤੇ ਉਸ ਮਘਦੇ ਜਿਹੇ ਕੰਨ ਵੱਲ ਵੇਖਣ ਲੱਗ ਪਈ, ਜੋ ਅਜੇ ਵੀ ਉਹਦੇ ਮਨ ਦੇ ਹਨੇਰੇ ਵਿੱਚ ਮਘਦਾ ਪਿਆ ਸੀ। ਉਹ ਘਬਰਾ ਕੇ ਤੇ ਘੁੱਟ ਕੇ ਜਦੋਂ ਨਰਿੰਦਰ ਦੀ ਛਾਤੀ ਨਾਲ ਲੱਗ ਜਾਂਦੀ ਹੁੰਦੀ ਸੀ, ਉਹਦੀ ਆਪਣੀ ਛਾਤੀ ਵਿੱਚ ਇੱਕ ਸੁੱਖ ਪੰਘਰ ਕੇ ਉਹਦੇ ਲਹੂ ਦੀਆਂ ਨਾੜਾਂ ਵਿੱਚ ਤੁਰਨ ਲੱਗ ਪੈਂਦੀ ਸੀ। ਪੂਜਾ ਦੇ ਪੈਰਾਂ ਵੱਲੋਂ ਫਿਰ ਇੱਕ ਕੰਬਣੀ ਉਹਦੇ ਮੱਥੇ ਵੱਲ ਨੂੰ ਚੜ੍ਹੀ, ਜਦੋਂ ਤਹਿਖਾਨੇ ਵਿੱਚ ਪਏ ਹੋਏ ਦਿਨਾਂ ਵਿੱਚੋਂ ਅਚਾਨਕ ਇੱਕ ਦਿਹਾੜਾ ਇੱਕ ਕੰਡੇ ਵਾਂਗੂ ਉੱਠ ਕੇ ਉਹਦੇ ਪੈਰਾਂ ਵਿੱਚ ਲਹਿ ਗਿਆ, ਜਦੋਂ ਨਰਿੰਦਰ ਨੂੰ ਰੋਜ਼ ਮੱਠਾ-ਮੱਠਾ ਤਾਪ ਚੜ੍ਹਨ ਲੱਗ ਪਿਆ ਸੀ ਤੇ ਉਹ ਮਨੂ ਨੂੰ ਨਰਿੰਦਰ ਦੀ ਮੰਜੀ ਕੋਲ ਪਾ ਕੇ ਨੌਕਰੀ ਲੱਭਣ ਲਈ ਚਲੀ ਗਈ ਸੀ। ਉਹਨੂੰ ਇੱਕ ਸੋਚ ਆਈ ਸੀ ਕਿ ਆਖਰ ਉਹ ਇਸ ਦੇਸ਼ ਦੀ ਜੰਮਪਲ ਨਹੀਂ ਸੀ, ਬਾਪ ਵੱਲੋਂ ਸ਼੍ਰੀਵਾਸਤਵ ਅਖਵਾਉਂਦੀ ਸੀ, ਪਰ ਨੇਪਾਲ ਦੀ ਕੁੜੀ ਸੀ, ਮਾਂ ਵੱਲੋਂ ਨੇਪਾਲੀ, ਤੇ ਉਹਨੂੰ ਇਸ ਨਾਤੇ ਸ਼ਾਇਦ ਆਪਣੇ ਜਾਂ ਕਿਸੇ ਹੋਰ ਦੇਸ਼ ਦੇ ਸਫਾਰਤਖਾਨੇ ਵਿੱਚ ਜ਼ਰੂਰ ਕੋਈ ਨੌਕਰੀ ਮਿਲ ਜਾਏਗੀ ਤੇ ਇਸ ਸਿਲਸਿਲੇ ਵਿੱਚ ਉਹ ਸਾਗ ਭਾਜੀ ਦੀ ਵਿਕਰੀ ਉਹ ਨਰਿੰਦਰ ਨੂੰ ਸੌਂਪ ਕੇ ਰੋਜ਼ ਨੌਕਰੀ ਲੱਭਣ ਜਾਣ ਲੱਗ ਪਈ ਸੀ। ਮਿਸਟਰ ਐਚ, ਪੂਜਾ ਨੂੰ ਅਚਾਨਕ ਇਹ ਨਾਂ ਇਸ ਤਰ੍ਹਾਂ ਯਾਦ ਆਇਆ ਜਿਵੇਂ ਉਹ ਜ਼ਿੰਦਗੀ ਦੇ ਸੜ ਕੇ ਸੁਆਹ ਹੋਏ ਦਿਨਾਂ ਨੂੰ ਫੋਲਦੀ ਹੋਵੇ ਤੇ ਅਚਾਨਕ ਉਸ ਰਾਖ ਵਿੱਚੋਂ ਉਹਦਾ ਹੱਥ ਇੱਕ ਤੱਤੇ ਕੋਇਲੇ ਨੂੰ ਛੋਹ ਗਿਆ ਹੋਵੇ। ਉਹ ਇੱਕ ਸਫਾਰਤਖਾਨੇ ਰਿਸੈਪਸ਼ਨ ਰੂਮ ਵਿੱਚ ਉਹਨੂੰ ਮਿਲਿਆ ਸੀ।
ਇੱਕ ਦਿਨ ਕਹਿਣ ਲੱਗਾ, "ਗੀਤਾ ਬੀਬੀ, ਮੈਂ ਤੈਨੂੰ ਆਏ ਦਿਨ ਫੇਰੇ ਮਾਰਦਿਆਂ ਵੇਖਦਾ ਹਾਂ। ਤੈਨੂੰ ਨੌਕਰੀ ਚਾਹੀਦੀ ਹੈ? ਮੈਂ ਤੈਨੂੰ ਨੌਕਰੀ ਦਵਾ ਦਿੰਦਾ ਹਾਂ। ਐ ਲੈ, ਤੈਨੂੰ ਪਤਾ ਲਿਖ ਦਿੰਦਾ ਹਾਂ, ਹੁਣੇ ਚਲੀ ਜਾ, ਅੱਜ ਹੀ ਨੌਕਰੀ ਦਾ ਬੰਦੋਬਸਤ ਹੋ ਜਾਏਗਾ।" ਤੇ ਪੂਜਾ ਜਦੋਂ ਗੀਤਾ ਹੁੰਦੀ ਸੀ, ਕਾਗਜ਼ ਦਾ ਇਹ ਟੋਟਾ ਜਿਹਾ ਫੜ ਕੇ ਅਚਾਨਕ ਇਸ ਬੌੜ ਪਈ ਕਿਸਮਤ ਉੱਤੇ ਹੈਰਾਨ ਖਲੋਤੀ ਰਹਿ ਗਈ ਸੀ। ਉਹ ਪਤਾ ਇੱਕ ਗੈਸਟ ਹਾਊਸ ਦੀ ਮਾਲਕਣ ਮੈਡਮ ਡੀ ਦਾ ਸੀ, ਜਿੱਥੇ ਪਹੁੰਚ ਕੇ ਉਹ ਹੋਰ ਵੀ ਹੈਰਾਨ ਹੋਈ ਸੀ ਕਿ ਨੌਕਰੀ ਦੇਣ ਵਾਲੀ ਮੈਡਮ ਡੀ ਉਹਨੂੰ ਇਸ ਤਰ੍ਹਾਂ ਤਪਾਕ ਨਾਲ ਮਿਲੀ ਜਿਵੇਂ ਪੁਰਾਣੇ ਦਿਨਾਂ ਦੀ ਕੋਈ ਸਹੇਲੀ ਮਿਲੀ ਹੋਵੇ। ਇੱਕ ਠੰਡੇ ਕਮਰੇ ਵਿੱਚ ਗੀਤਾ ਨੂੰ ਬਿਠਾ ਕੇ ਉਹਨੇ ਉਹਨੂੰ ਗਰਮ ਚਾਹ ਪਿਆਈ ਸੀ ਤੇ ਭੁੱਜੇ ਹੋਏ ਕਬਾਬ ਖੁਆਏ ਸਨ। ਨੌਕਰੀ ਕਿਸ ਕੰਮ ਦੀ ਹੋਵੇਗੀ, ਕਿੰਨੇ ਘੰਟੇ ਤੇ ਤਨਖਾਹ ਕਿੰਨੀ, ਅਜਿਹੇ ਸਵਾਲ ਉਹਦੇ ਹੋਠਾਂ ਉੱਤੇ ਜਿੰਨੀ ਵਾਰ ਆਉਂਦੇ ਰਹੇ, ਮੈਡਮ ਡੀ ਓਨੀ ਵਾਰ ਮੁਸਕਰਾ ਛੱਡਦੀ ਸੀ। ਕਿੰਨੇ ਚਿਰ ਪਿੱਛੋਂ ਉਹਨੇ ਸਿਰਫ ਇਹ ਆਖਿਆ, "ਕੀ ਨਾਂ ਦੱਸਿਆ ਸੀ?" "ਮਿਸਿਸ ਗੀਤਾ ਨਾਥ।" "ਪਰ ਕੋਈ ਹਰਜ ਹੋਵੇਗਾ ਜੇ ਮਿਸਿਸ ਨਾਥ ਦੀ ਥਾਂ ਤੈਨੂੰ ਮਿਸ ਨਾਥ ਆਖਿਆ ਕਰਾਂ?" ਗੀਤਾ ਹੈਰਾਨ ਹੋਈ ਸੀ, ਪਰ ਹੱਸ ਪਈ ਸੀ। "ਮੇਰੇ ਖਾਵੰਦ ਦਾ ਨਾਂ ਨਰਿੰਦਰ ਨਾਥ ਹੈ। ਉਸ ਤੋਂ ਆਪਣੇ ਆਪ ਨੂੰ ਮਿਸਿਸ ਨਾਥ ਕਹਿੰਦੀ ਹਾਂ। ਤੁਸੀਂ ਲੋਕ ਮੈਨੂੰ ਮਿਸ ਨਾਥ ਆਖੋਗੇ ਤਾਂ ਅੱਜ ਜਾ ਕੇ ਉਹਨੂੰ ਦੱਸਾਂਗੀ ਕਿ ਹੁਣ ਮੈਂ ਉਹਦੀ ਬੀਵੀ ਦੇ ਨਾਲ ਉਹਦੀ ਬੇਟੀ ਵੀ ਹੋ ਗਈ ਹਾਂ।" ਮੈਡਮ ਡੀ ਕੁਝ ਦੇਰ ਉਹਦੇ ਮੂੰਹ ਵੱਲ ਵੇਖਦੀ ਰਹੀ, ਬੋਲੀ ਨਹੀਂ ਸੀ। ਤੇ ਜਦੋਂ ਗੀਤਾ ਨੇ ਪੁੱਛਿਆ ਸੀ ਤਨਖਾਹ ਕਿੰਨੀ ਹੋਵੇਗੀ, ਤਾਂ ਉਹਨੇ ਜਵਾਬ ਦਿੱਤਾ ਸੀ, 50 ਰੁਪਏ ਰੋਜ਼। "ਸੱਚ?" ਗੀਤਾ ਕਮਰੇ ਦੇ ਸੋਫੇ ਉੱਤੇ ਬੈਠੀ ਹੋਈ ਜਿਵੇਂ ਮਨ ਵੱਲੋਂ ਦੂਰ ਹੀ ਜਿਹਾ ਹੋ ਕੇ ਮੈਡਮ ਡੀ ਦੇ ਕੋਲ ਗੋਡਿਆਂ ਭਾਰ ਬਹਿ ਗਈ ਸੀ। "ਵੇਖ, ਅੱਜ ਤੂੰ ਕੋਈ ਚੰਗੇ ਕੱਪੜੇ ਨਹੀਂ ਪਾਏ ਹੋਏ। ਮੈਂ ਤੈਨੂੰ ਇੱਕ ਸਾੜੀ ਉਧਾਰ ਦਿੰਨੀ ਆਂ। ਤੂੰ ਨਾਲ ਦੇ ਗੁਸਲਖਾਨੇ ਵਿੱਚ ਹੱਥ ਮੂੰਹ ਧੋ ਕੇ ਉਹ ਸਾੜੀ ਪਾ ਲੈ," ਮੈਡਮ ਡੀ ਨੇ ਕਿਹਾ। ਤੇ ਗੀਤਾ ਜਦੋਂ ਮੰਤਰ ਮੁਗਧ ਜਿਹੀ ਉਹਦੇ ਕਹਿਣ ਤੇ ਕੱਪੜੇ ਵਟਾ ਕੇ ਕਮਰੇ ਵਿੱਚ ਆਈ ਤਾਂ ਮੈਡਮ ਡੀ ਨੇ 50 ਰੁਪਏ ਉਹਦੇ ਸਾਹਮਣੇ ਰੱਖ ਦਿੱਤੇ ਸਨ। ਅੱਜ ਦੀ ਤਨਖਾਹ, ਇਸ ਪਰੀ ਕਹਾਣੀ ਜਿਹੀ ਨੌਕਰੀ ਦੀ ਚਿਲਕੋਰ ਨਾਲ ਅਜੇ ਗੀਤਾ ਦੀਆਂ ਅੱਖਾਂ ਮੀਟੀਆਂ ਜਿਹੀਆਂ ਹੋਈਆਂ ਸਨ, ਜਦੋਂ ਮੈਡਮ ਡੀ ਉਹਦਾ ਹੱਥ ਫੜ ਕੇ ਉਹਨੂੰ ਉਤਲੀ ਛੱਤ ਦੇ ਇੱਕ ਉਸ ਕਮਰੇ ਵਿੱਚ ਛੱਡ ਆਈ, ਜਿੱਥੇ ਉਸ ਪਰੀ ਕਹਾਣੀ ਦਾ ਇੱਕ ਦੈਂਤ ਉਹਨੂੰ ਉਡੀਕਦਾ ਪਿਆ ਸੀ। ਕਮਰੇ ਦਾ ਬੂਹਾ ਬਾਰ-ਬਾਰ ਖੜਕਦਾ ਸੁਣਿਆ ਤਾਂ ਪੂਜਾ ਨੇ ਇਸ ਤਰ੍ਹਾਂ ਹਫੀ ਹੋਈ ਨੇ ਬੂਹਾ ਖੋਲ੍ਹਿਆ ਜਿਵੇਂ ਉਹ ਤਹਿਖਾਨੇ ਵਿੱਚੋਂ ਬਹੁਤ ਸਾਰੀਆਂ ਪੌੜੀਆਂ ਚੜ੍ਹ ਕੇ ਬਾਹਰ ਆਈ ਹੋਵੇ। "ਰਾਤ ਦੀ ਰਾਣੀ ਦਿਨ ਨੂੰ ਸੁੱਤੀ ਪਈ ਸੀ?" ਬੂਹੇ ਤੋਂ ਅੰਦਰ ਆਉਂਦਿਆਂ ਸ਼ਬਨਮ ਨੇ ਹੱਸਦੀ-ਹੱਸਦੀ ਨੇ ਆਖਿਆ ਤੇ ਪੂਜਾ ਦੇ ਖਿੰਡੇ ਜਿਹੇ ਵਾਲਾਂ ਨੂੰ ਵੇਖਦੀ ਆਖਣ ਲੱਗੀ, "ਤੇਰੀਆਂ ਅੱਖਾਂ ਵਿੱਚ ਤੇ ਅਜੇ ਵੀ ਨੀਂਦਰ ਭਰੀ ਹੋਈ ਹੈ। ਰਾਤ ਦੇ ਖਸਮ ਨੇ ਸਾਰੀ ਰਾਤ ਜਗਾਈ ਰੱਖਿਆ ਸੀ।" ਸ਼ਬਨਮ ਨੂੰ ਬਹਿਣ ਲਈ ਆਖਦਿਆਂ ਪੂਜਾ ਦਾ ਇੱਕ ਹੌਂਕਾ ਜਿਹਾ ਨਿਕਲ ਗਿਆ।
ਕਦੀ-ਕਦੀ ਜਦੋਂ ਰਾਤ ਦਾ ਖਸਮ ਨਹੀਂ ਲੱਭਦਾ ਤਾਂ ਆਪਣਾ ਦਿਲ ਹੀ ਆਪਣਾ ਖਸਮ ਬਣ ਜਾਂਦਾ ਹੈ। ਉਹ ਚੰਦਰਾ ਰਾਤ ਨੂੰ ਜਗਾਈ ਰੱਖਦਾ ਹੈ। ਸ਼ਬਨਮ ਹੱਸ ਪਈ ਤੇ ਦੀਵਾਨ ਉੱਤੇ ਬਹਿੰਦੀ ਆਖਣ ਲੱਗੀ, ਪੂਜਾ ਬੀਬੀ, ਦਿਲ ਤਾਂ ਖੌਰੇ ਚੰਦਰਾ ਹੁੰਦਾ ਹੈ ਕਿ ਨਸੀਹ, ਅੱਜ ਦਾ ਦਿਨ ਹੀ ਚੰਦਰਾ ਹੁੰਦਾ ਹੈ। ਉਹੀਓ ਦਿਲ ਨੂੰ ਚੰਦਰਾ ਬਣਾ ਦਿੰਦਾ ਹੈ। ਵੇਖ, ਮੈਂ ਵੀ ਅੱਜ ਪੀਲੇ ਕੱਪੜੇ ਪਾਏ ਹੋਏ ਨੇ ਤੇ ਮੰਦਰ ਵਿੱਚ ਪੀਲੇ ਫੁੱਲਾਂ ਦਾ ਪ੍ਰਸ਼ਾਦ ਚੜ੍ਹਾ ਕੇ ਆਈ ਹਾਂ। ਅੱਜ ਦਾ ਦਿਨ ਕੀ ਮਤਲਬ? ਪੂਜਾ ਨੇ ਸ਼ਬਨਮ ਦੇ ਕੋਲ ਦੀਵਾਨ ਉੱਤੇ ਬਹਿੰਦਿਆਂ ਪੁੱਛਿਆ। ਅੱਜ ਦਾ ਦਿਨ ਬ੍ਰਹਿਸਪਤੀ ਦਾ, ਤੈਨੂੰ ਪਤਾ ਨਹੀਂ? ਸਿਰਫ ਇੰਨਾ ਪਤਾ ਹੈ ਕਿ ਅੱਜ ਦੇ ਦਿਨ ਛੁੱਟੀ ਹੁੰਦੀ ਹੈ, ਪੂਜਾ ਨੇ ਕਿਹਾ ਤਾਂ ਸ਼ਬਨਮ ਹੱਸਣ ਲੱਗ ਪਈ। ਵੇਖ ਲੈ, ਸਾਡੇ ਸਰਕਾਰੀ ਦਫ਼ਤਰ ਵਿੱਚ ਵੀ ਛੁੱਟੀ ਹੁੰਦੀ ਹੈ। ਮੈਂ ਅੱਜ ਸੋਚਦੀ ਪਈ ਸਾਂ ਕਿ ਸਾਡੇ ਕਸਬੇ ਵਿੱਚ ਇਸ ਵੀਰਵਾਰ ਨੂੰ ਛੁੱਟੀ ਦਾ ਦਿਨ ਕਿਉਂ ਮੰਨਿਆ ਗਿਆ ਹੈ। ਸਾਡੇ ਸੰਸਕਾਰ। ਸ਼ਬਨਮ ਦੇ ਹੋਠ ਇੱਕ ਵਲ ਜਿਹਾ ਖਾ ਕੇ ਹੱਸਣ ਵਰਗੇ ਹੋ ਗਏ। ਕਹਿਣ ਲੱਗੀ, ਔਰਤ ਭਾਵੇਂ ਕੰਜਰੀ ਵੀ ਬਣ ਜਾਏ, ਉਹਦੇ ਸੰਸਕਾਰ ਨਹੀਂ ਜਾਂਦੇ। ਇਹ ਵਾਰ ਔਰਤ ਲਈ ਪਤੀ ਦਾ ਵਾਰ ਹੁੰਦਾ ਹੈ। ਪਤੀ ਪੁੱਤਰ ਦੇ ਨਾਂ ਤੇ ਉਹ ਵਰਤ ਵੀ ਰੱਖਦੀ ਹੈ, ਪੂਜਾ ਵੀ ਕਰਦੀ ਹੈ। 6 ਦਿਨ ਧੰਦਾ ਕਰਕੇ ਵੀ ਉਹ ਪਤੀ ਤੇ ਪੁੱਤਰ ਲਈ ਸੁੱਖਣਾ ਸੁੱਖਦੀ ਹੈ। ਪੂਜਾ ਦੀਆਂ ਅੱਖਾਂ ਵਿੱਚ ਪਾਣੀ ਜਿਹਾ ਭਰ ਆਇਆ। ਸੱਚ? ਤੇ ਉਹ ਹੌਲੀ ਜਿਹੀ ਸ਼ਬਨਮ ਨੂੰ ਆਖਣ ਲੱਗੀ, ਮੈਂ ਤਾਂ ਪਤੀ ਵੀ ਵੇਖਿਆ, ਪੁੱਤਰ ਵੀ, ਤੂੰ ਤੇ ਕੁਝ ਵੀ ਨਹੀਂ ਵੇਖਿਆ। ਜਦੋਂ ਕੁਝ ਨਾ ਵੇਖਿਆ ਹੋਵੇ, ਉਦੋਂ ਹੀ ਤੇ ਸੁਪਨਾ ਵੇਖਣ ਦੀ ਲੋੜ ਪੈਂਦੀ ਹੈ। ਸ਼ਬਨਮ ਨੇ ਹਲਕਾ ਜਿਹਾ ਹੌਂਕਾ ਲਿਆ। ਇਸ ਧੰਦੇ ਵਿੱਚ ਪੈ ਕੇ ਕਿਹਨੇ ਪਤੀ ਵੇਖਿਆ? ਤੇ ਆਖਣ ਲੱਗੀ, ਜਿਹਨੂੰ ਕਦੇ ਜੁੜਦਾ ਹੈ, ਉਹ ਵੀ 4 ਦਿਨਾਂ ਪਿੱਛੋਂ ਪਤੀ ਨਹੀਂ ਰਹਿੰਦਾ, ਦਲਾਲ ਬਣ ਜਾਂਦਾ ਹੈ। ਤੈਨੂੰ ਯਾਦ ਨਹੀਂ, ਇੱਕ ਸ਼ੈਲਾ ਹੁੰਦੀ ਸੀ? ਸ਼ੈਲਾ? ਪੂਜਾ ਨੂੰ ਸੌਲੀ ਤੇ ਬਾਂਕੀ ਜਿਹੀ ਕੁੜੀ ਯਾਦ ਆਈ, ਜੋ ਇੱਕ ਦਿਨ ਅਚਾਨਕ ਹੱਥਾਂ ਵਿੱਚ ਦੰਦ-ਖੰਦ ਦਾ ਲਾਲ ਚੂੜਾ ਪਾ ਕੇ ਤੇ ਮਾਂਗ ਵਿੱਚ ਸੰਧੂਰ ਭਰ ਕੇ ਮੈਡਮ ਨੂੰ ਆਪਣੇ ਵਿਆਹ ਦਾ ਤੋਹਫ਼ਾ ਦੇਣ ਆਈ ਸੀ ਤੇ ਗੈਸਟ ਹਾਊਸ ਵਿੱਚ ਲੱਡੂ ਵੰਡ ਗਈ ਸੀ। ਉਸ ਦਿਨ ਉਹਨੇ ਦੱਸਿਆ ਸੀ ਕਿ ਉਹਦਾ ਅਸਲੀ ਨਾਂ ਕਾਂਤਾ ਹੈ। ਸ਼ਬਨਮ ਕਹਿਣ ਲੱਗੀ, ਉਹੀ ਸ਼ੈਲਾ ਜਿਹਦਾ ਨਾਂ ਕਾਂਤਾ ਸੀ? ਤੈਨੂੰ ਪਤਾ ਹੈ ਉਹਦਾ ਕੀ ਹੋਇਆ? ਕੋਈ ਉਹਦਾ ਕਲਾਇੰਟ ਸੀ ਜਿਹਨੇ ਉਹਦੇ ਨਾਲ ਵਿਆਹ ਕਰ ਲਿਆ ਸੀ। ਇਹੋ ਜਿਹੇ ਪਤੀ ਵਿਆਹ ਦੇ ਮੰਤਰਾਂ ਨੂੰ ਵੀ ਚਾਰ ਲੈਂਦੇ ਨੇ। ਉਹਨੂੰ ਵਿਆਹ ਕੇ ਬੰਬਈ ਲੈ ਗਿਆ ਸੀ। ਅਖੇ ਦਿੱਲੀ ਵਿੱਚ ਉਹਨੂੰ ਕਈ ਪਛਾਣਦੇ ਹੋਣਗੇ, ਮੁੰਬਈ ਵਿੱਚ ਕੋਈ ਨਹੀਂ ਜਾਣਦਾ, ਇਸ ਲਈ ਉੱਥੇ ਉਹ ਨੇਕ ਜ਼ਿੰਦਗੀ ਸ਼ੁਰੂ ਕਰਨਗੇ। ਫੇਰ? ਪੂਜਾ ਦੇ ਸਾਹਾਂ ਨੂੰ ਗੋਤਾ ਜਿਹਾ ਆ ਗਿਆ। ਹੁਣ ਸੁਣਿਆ ਹੈ ਕਿ ਉੱਥੇ ਬੰਬਈ ਵਿੱਚ ਉਹ ਆਦਮੀ ਉਸ ਨੇਕ ਜ਼ਿੰਦਗੀ ਤੋਂ ਬਹੁਤ ਪੈਸੇ ਕਮਾਉਂਦਾ ਹੈ। ਪੂਜਾ ਦੇ ਮੱਥੇ ਉੱਤੇ ਇੱਕ ਤਿਉੜੀ ਜਿਵੇਂ ਖੁਣੀ ਗਈ। ਆਖਣ ਲੱਗੀ, ਫੇਰ ਤੂੰ ਮੰਦਰ ਜਾ ਕੇ ਇਹੋ ਜਿਹਾ ਪਤੀ ਮੰਗਣ ਗਈ ਸੀ? ਸ਼ਬਨਮ ਚੁੱਪ ਜਿਹੀ ਹੋ ਗਈ। ਫਿਰ ਆਖਣ ਲੱਗੀ, ਨਾਂ ਬਦਲਣ ਨਾਲ ਕੁਝ ਨਹੀਂ ਹੁੰਦਾ। ਮੈਂ ਨਾਂ ਤੇ ਸ਼ਬਨਮ ਰੱਖ ਲਿਆ ਹੈ, ਪਰ ਵਿੱਚੋਂ ਉਹੀ ਸ਼ਕੁੰਤਲਾ ਹਾਂ।
ਜਿਹੜੀ ਨਿੱਕੀ ਹੁੰਦੀ ਕਿਸੇ ਦੁਸ਼ਯੰਤ ਦਾ ਸੁਪਨਾ ਵੇਖਦੀ ਹੁੰਦੀ ਸੀ। ਹੁਣ ਇਹੀ ਸਮਝ ਲੈ ਕਿ ਜਿਵੇਂ ਸ਼ਕੁੰਤਲਾ ਦੀ ਜ਼ਿੰਦਗੀ ਵਿੱਚ ਉਹ ਵੀ ਦਿਨ ਆਇਆ ਸੀ ਜਦੋਂ ਦੁਸ਼ਯੰਤ ਨੂੰ ਉਹਦੀ ਪਛਾਣ ਭੁੱਲ ਗਈ ਸੀ। ਮੇਰਾ ਇਹ ਜਨਮ ਉਸੇ ਦਿਨ ਵਰਗਾ ਹੈ। ਪੂਜਾ ਦਾ ਹੱਥ ਮੱਲੋ ਮੱਲੀ ਸ਼ਬਨਮ ਦੇ ਮੋਢੇ ਉੱਤੇ ਰੱਖਿਆ ਗਿਆ ਤਾਂ ਸ਼ਬਨਮ ਨੇ ਅੱਖਾਂ ਨੀਵੀਆਂ ਪਾ ਲਈਆਂ। ਆਖਣ ਲੱਗੀ, ਮੈਨੂੰ ਪਤਾ ਏ ਇਸ ਜਨਮ ਵਿੱਚ ਕੁਝ ਨਹੀਂ ਹੋਣਾ, ਪਰ ਸ਼ਾਇਦ ਅਗਲੇ ਜਨਮ ਵਿੱਚ ਮੇਰਾ ਇਹ ਸਰਾਪ ਲਹਿ ਜਾਏਗਾ। ਪੂਜਾ ਦਾ ਹੇਠਲਾ ਹੋਠ ਜਿਵੇਂ ਦੰਦਾਂ ਵਿੱਚ ਟੁੱਕਿਆ ਗਿਆ। ਆਖਣ ਲੱਗੀ, ਤੂੰ ਹਮੇਸ਼ਾ ਹੀ ਵੀਰਵਾਰ ਦਾ ਵਰਤ ਰੱਖਣੀ ਏ? ਹਮੇਸ਼ਾ? ਅੱਜ ਦੇ ਦਿਨ ਲੂਣ ਨਹੀਂ ਖਾਂਦੀ। ਮੰਦਿਰ ਵਿੱਚ ਗੁੜ ਤੇ ਚਨੇ ਦਾ ਪ੍ਰਸ਼ਾਦ ਚੜ੍ਹਾ ਕੇ ਸਿਰਫ ਉਹੀ ਖਾਂਦੀ ਹਾਂ। ਬ੍ਰਹਿਸਪਤੀ ਦੀ ਕਥਾ ਵੀ ਸੁਣਦੀ ਹਾਂ। ਜਪ ਦਾ ਮੰਤਰ ਵੀ ਲਿਆ ਹੋਇਆ ਹੈ। ਹੋਰ ਵੀ ਜਿਹੜੀਆਂ ਵਿਧੀਆਂ ਹਨ, ਸ਼ਬਨਮ ਕਹਿ ਰਹੀ ਸੀ ਜਦੋਂ ਪੂਜਾ ਨੇ ਮੋਹ ਨਾਲ ਉਹਨੂੰ ਘੁੱਟ ਕੇ ਪਾਸੇ ਨਾਲ ਲਾ ਲਿਆ। ਪੁੱਛਣ ਲੱਗੀ, ਹੋਰ ਕਿਹੜੀਆਂ ਵਿਧੀਆਂ? ਸ਼ਬਨਮ ਹੱਸ ਜਿਹੀ ਪਈ। ਇਹੋ ਕਿ ਅੱਜ ਦੇ ਦਿਨ ਕੱਪੜੇ ਵੀ ਪੀਲੇ ਰੰਗ ਦੇ ਪਾਣੇ। ਗੁੜ, ਲੱਡੂ ਤੇ ਚਨੇ ਪੀਲੇ ਰੰਗ ਦੇ ਹੁੰਦੇ ਨੇ। ਉਸੇ ਦਾ ਦਾਨ ਦੇਣਾ ਤੇ ਉਹੀ ਖਾਣੇ। ਮੰਤਰ ਦੀ ਮਾਲਾ ਜਪਣੀ ਤਾਂ ਉਹ ਵੀ ਸਮ ਵਿੱਚ। ਇਸ ਮਾਲਾ ਦੇ ਮਣਕੇ 10, 12 ਜਾਂ 20 ਦੀ ਗਿਣਤੀ ਵਿੱਚ ਹੁੰਦੇ ਨੇ, 11, 13 ਜਾਂ 21 ਦੀ ਗਿਣਤੀ ਵਿੱਚ ਨਹੀਂ। ਯਾਨੀ ਜੋ ਗਿਣਤੀ ਜੋੜੀ ਜੋੜੀ ਪੂਰੀ ਆਵੇ, ਉਹਦਾ ਕੋਈ ਦਾਣਾ ਇਕੱਲਾ ਨਾ ਰਹਿ ਜਾਏ। ਸ਼ਬਨਮ ਦੀਆਂ ਅੱਖਾਂ ਵਿੱਚ ਪਾਣੀ ਜਿਹਾ ਆਉਣ ਨੂੰ ਹੋਇਆ ਤਾਂ ਉਹ ਉੱਚੀ ਸਾਰੀ ਹੱਸ ਪਈ। ਆਖਣ ਲੱਗੀ, ਇਸ ਜਨਮ ਵਿੱਚ ਤਾਂ ਇਹ ਜ਼ਿੰਦਗੀ ਦਾ ਦਾਣਾ ਇਕੱਲਾ ਰਹਿ ਗਿਆ, ਪਰ ਸ਼ਾਇਦ ਅਗਲੇ ਜਨਮ ਵਿੱਚ ਇਹਦੀ ਜੋੜੀ ਦਾ ਦਾਣਾ ਇਹਨੂੰ ਮਿਲ ਜਾਏ। ਤੇ ਪੂਜਾ ਵੱਲ ਤੱਕਦੀ ਆਖਣ ਲੱਗੀ, ਜਿਸ ਤਰ੍ਹਾਂ ਦੁਸ਼ਯੰਤ ਦੀ ਮੁੰਦਰੀ ਵਿਖਾ ਕੇ ਸ਼ਕੁੰਤਲਾ ਨੇ ਉਹਨੂੰ ਚੇਤਾ ਕਰਾਇਆ ਸੀ, ਉਸੇ ਤਰ੍ਹਾਂ ਸ਼ਾਇਦ ਅਗਲੇ ਜਨਮ ਵਿੱਚ ਮੈਂ ਇਸ ਵਰਤ ਨੇਮ ਦੀ ਮੁੰਦਰੀ ਵਿਖਾ ਕੇ ਉਹਨੂੰ ਚੇਤਾ ਕਰਵਾ ਲਵਾਂਗੀ ਕਿ ਮੈਂ ਸ਼ਕੁੰਤਲਾ ਹਾਂ। ਪੂਜਾ ਦੀਆਂ ਅੱਖਾਂ ਡੱਕ-ਡੱਕ ਭਰ ਆਈਆਂ। ਅੱਜ ਤੋਂ ਪਹਿਲਾਂ ਉਹਨੇ ਕਿਸੇ ਦੇ ਸਾਹਮਣੇ ਇੰਜ ਅੱਖਾਂ ਨਹੀਂ ਸਨ ਭਰੀਆਂ। ਆਖਣ ਲੱਗੀ, ਤੂੰ ਜਿਹੜਾ ਸਰਾਪ ਲਾਹਨੀ ਪਈ ਏਂ, ਮੈਂ ਉਹ ਚੜ੍ਹਾਨੀ ਪਈ ਆਂ। ਮੈਂ ਇਸ ਜਨਮ ਵਿੱਚ ਪਤੀ ਵੀ ਪਾਇਆ, ਪੁੱਤਰ ਵੀ, ਪਰ ਸੱਚ ਤੇਰੇ ਪਤੀ ਨੂੰ ਬਿਲਕੁਲ ਨਹੀਂ ਪਤਾ? ਸ਼ਬਨਮ ਨੇ ਹੈਰਾਨ ਜਿਹੀ ਨੇ ਪੁੱਛਿਆ। ਬਿਲਕੁਲ ਪਤਾ ਨਹੀਂ। ਜਦੋਂ ਮੈਂ ਕਿਹਾ ਸੀ ਕਿ ਇੱਕ ਸਫਾਰਤਖਾਨੇ ਮੈਨੂੰ ਕੰਮ ਮਿਲ ਗਿਆ ਹੈ, ਤਾਂ ਬਹੁਤ ਡਰ ਗਈ ਸਾਂ। ਜਦੋਂ ਉਹਨੇ ਸਫਾਰਤਖਾਨੇ ਦਾ ਨਾਂ ਪੁੱਛਿਆ ਤਾਂ ਉਸੇ ਵੇਲੇ ਇੱਕ ਗੱਲ ਔੜ ਗਈ। ਮੈਂ ਕਿਹਾ ਕਿ ਮੈਨੂੰ ਇੱਕ ਥਾਂ ਬੈਠਣਾ ਨਹੀਂ ਪੈਂਦਾ। ਕੰਮ ਵੀ ਇਨਡਾਇਰੈਕਟ ਜਿਹਾ ਹੈ, ਜਿਹਦੇ ਲਈ ਮੈਂ ਵੱਡੀਆਂ-ਵੱਡੀਆਂ ਕੰਪਨੀਆਂ ਤੋਂ ਇਸ਼ਤਿਹਾਰ ਲਿਆਉਣੇ ਹੁੰਦੇ ਨੇ, ਜਿਨ੍ਹਾਂ ਵਿੱਚੋਂ ਇੰਨੀ ਕਮਿਸ਼ਨ ਮਿਲ ਜਾਂਦੀ ਹੈ ਕਿ ਦਫ਼ਤਰ ਵਿੱਚ ਬਹਿਣ ਵਾਲੀ ਨੌਕਰੀ ਤੋਂ ਨਹੀਂ ਮਿਲ ਸਕਦੀ।
ਪੂਜਾ ਨੇ ਦੱਸਿਆ ਤੇ ਕਹਿਣ ਲੱਗੀ, ਉਹ ਬਹੁਤ ਬਿਮਾਰ ਸੀ, ਇਸ ਲਈ ਗੱਲ ਹਮੇਸ਼ਾ ਡਾਕਟਰਾਂ ਦੀ ਤੇ ਦਵਾਈਆਂ ਦੀ ਹੁੰਦੀ ਰਹਿੰਦੀ ਸੀ। ਫਿਰ ਡਾਕਟਰ ਨੇ ਉਹਨੂੰ ਸੋਲਨ ਭੇਜ ਦਿੱਤਾ। ਹਸਪਤਾਲ ਵਿੱਚ ਕਿ ਘਰ ਵਿੱਚ ਰਹਿਣ ਨਾਲ ਬੱਚੇ ਨੂੰ ਛੂਤ ਦਾ ਖਤਰਾ ਹੋ ਜਾਏਗਾ, ਇਸ ਲਈ ਅਜੇ ਤੱਕ ਕੋਈ ਸ਼ੁਬਾ ਕਰਨ ਦਾ ਉਹਨੂੰ ਵੇਲਾ ਹੀ ਨਹੀਂ ਮਿਲਿਆ। ਸ਼ਬਨਮ ਦੱਸਣ ਲੱਗੀ, ਕਈ ਕੁੜੀਆਂ ਨੇ ਜਿਨ੍ਹਾਂ ਦੇ ਘਰਾਂ ਵਿੱਚ ਦੱਸਿਆ ਹੋਇਆ ਹੈ ਕਿ ਉਹ ਕਿਸੇ ਐਕਸਪੋਰਟ ਦੇ ਦਫ਼ਤਰ ਵਿੱਚ ਕੰਮ ਕਰਦੀਆਂ ਨੇ। ਉਹਨਾਂ ਦੇ ਘਰ ਦੇ ਜਾਣਦੇ ਨੇ, ਸਭ ਕੁਝ ਜਾਣਦੇ ਨੇ, ਪਰ ਚੁੱਪ ਰਹਿੰਦੇ ਨੇ। ਪੂਜਾ ਨੇ ਲਾਚਾਰ ਜਿਹਾ ਸਿਰ ਹਿਲਾਇਆ। ਤੂੰ ਨਰਿੰਦਰ ਨੂੰ ਨਹੀਂ ਜਾਣਦੀ। ਉਹਨੂੰ ਪਤਾ ਲੱਗ ਜਾਏ ਤਾਂ ਸ਼ਾਇਦ ਮੈਨੂੰ ਕੁਝ ਨਾ ਕਹੇਗਾ, ਪਰ ਆਪ ਉਹ ਆਤਮ ਹੱਤਿਆ ਕਰ ਲਵੇਗਾ। ਉਹ ਜੀਵੇਗਾ ਨਹੀਂ। ਪਰ ਜਦੋਂ ਹਸਪਤਾਲ ਵਿੱਚੋਂ ਵਾਪਸ ਆਏਗਾ, ਕਿਸੇ ਦਿਨ ਕਿਸੇ ਥਾਂ ਤੋਂ ਉਹਨੂੰ ਪਤਾ ਲੱਗ ਸਕਦਾ ਹੈ। ਸ਼ਬਨਮ ਨੇ ਫਿਕਰ ਨਾਲ ਕਿਹਾ ਤਾਂ ਪੂਜਾ ਕਹਿਣ ਲੱਗੀ, ਇਸੇ ਲਈ ਸੋਚਨੀ ਹੈ ਕਿ ਕੁਝ ਪੈਸੇ ਇਕੱਠੇ ਹੋ ਜਾਣ ਤਾਂ 2-3 ਸਕੂਟਰ ਰਿਕਸ਼ਾ ਖਰੀਦ ਕੇ ਰੋਜ਼ ਦੇ ਕਿਰਾਏ ਉੱਤੇ ਦੇ ਦਿਆ ਕਰਾਂ। ਕਹਿੰਦੇ ਨੇ ਪੈਟਰੋਲ ਦਾ ਖਰਚਾ ਕੱਢ ਕੇ ਰੋਜ਼ ਦੇ 25 ਰੁਪਏ ਇੱਕ ਸਕੂਟਰ ਤੋਂ ਮਿਲ ਜਾਂਦੇ ਨੇ। ਸ਼ਬਨਮ ਹੱਸਣ ਲੱਗ ਪਈ। ਤੇਰਾ ਖਿਆਲ ਹੈ ਕਿ ਰਿਕਸ਼ਾ ਚਲਾਉਣ ਵਾਲੇ ਮਾਲਕ ਦੇ ਪੱਲੇ ਕੁਝ ਪਾਣਗੇ? ਉਹ ਦਿਨ ਗੁਜ਼ਰ ਗਏ ਜਦੋਂ ਇਹ ਕਾਮੇ ਤੇ ਮਜ਼ਦੂਰ ਮਾਲਕਾਂ ਦੇ ਪੱਲੇ ਵੀ ਕੁਝ ਪਾਉਂਦੇ ਹੁੰਦੇ ਸਨ। ਤੈਨੂੰ ਸ਼ਹਿਨਾਜ਼ ਦਾ ਪਤਾ ਹੈ? ਉਹਨੇ ਟਰੱਕ ਖਰੀਦਿਆ ਸੀ ਭਾੜੇ ਤੇ ਦੇਣ ਲਈ। ਅਗਲਿਆਂ ਨੇ ਇਹੋ ਜਿਹੇ ਮਾਲ ਲੱਦੇ, ਹੁਣ ਵਿਚਾਰੀ ਮੁਕੱਦਮੇ ਵਿੱਚ ਫਸੀ ਹੋਈ ਹੈ। ਪੂਜਾ ਫਿਕਰ ਨਾਲ ਗਰਕ ਜਿਹੀ ਗਈ ਤਾਂ ਸ਼ਬਨਮ ਨੇ ਆਖਿਆ, ਤੂੰ ਇਹ ਧੰਦਾ ਛੱਡਣਾ ਵੀ ਹੋਵੇ ਤਾਂ ਐਸ ਵਰੇ ਨਾ ਸੋਚੀਂ, ਇਹ 1982 ਸੀਜ਼ਨ ਦਾ ਵਰ੍ਹਾ ਹੈ। ਸ਼ਹਿਰ ਵਿੱਚ ਇੰਡਸਟਰੀਅਲ ਫੇਅਰ ਲੱਗਣ ਵਾਲੇ ਹੈ। ਜਿੰਨੀ ਕਮਾਈ ਇਸ ਵਰੇ ਹੋਣੀ ਹੈ, ਓਨੀ 5 ਵਰਿਆਂ ਵਿੱਚ ਨਹੀਂ ਹੋ ਸਕਦੀ। ਇੱਕ ਵਾਰੀ ਹੱਥ ਵਿੱਚ ਪੈਸਾ ਇਕੱਠਾ ਕਰ ਲੈ। ਪੂਜਾ ਇਸ ਵਰੇ ਪੈਸਿਆਂ ਦੀ ਗਿਣਤੀ ਜਿਹੀ ਕਰਨ ਲੱਗੀ ਜਦੋਂ ਮਨੂ ਦੇ ਜਾਗਣ ਦੀ ਆਵਾਜ਼ ਆਈ ਤੇ ਉਹ ਕਾਹਲੀ ਨਾਲ ਦੀਵਾਨ ਉੱਤੋਂ ਉੱਠਦੀ ਸ਼ਬਨਮ ਨੂੰ ਕਹਿਣ ਲੱਗੀ, ਤੂੰ ਜਾਈਂ ਨਾ, ਕੁਝ ਖਾ ਕੇ ਜਾਈਂ, ਤੇ ਹੱਸ ਜਿਹੀ ਪਈ। ਤੇਰੇ ਵਰਤ ਵਿੱਚ ਲੂਣ ਖਾਣਾ ਮਨ੍ਹਾ ਹੈ ਨਾ, ਇਸ ਲਈ ਮੈਂ ਕਿਸੇ ਚੀਜ਼ ਵਿੱਚ ਇਸ ਦੁਨੀਆ ਦਾ ਲੂਣ ਨਹੀਂ ਪਾਵਾਂਗੀ। ਤੁਸੀਂ ਸੁਣੀ ਕਹਾਣੀ ਵੀਰਵਾਰ ਦਾ ਵਰਤ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।